ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਨੇ ਹੁਣ ਕੋਈ ਐਸੀ ਇੱਕ ਕਾਲ ਰਿਕਾਰਡਿੰਗ ਲੀਕ ਕਰ ਦਿੱਤੀ ਗਈ ਆ ਚੈਨਲਾਂ ਦੇ ਉੱਤੇ, ਤੇ ਹੁਣ ਜਿਹੜੀ ਕਿ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ, ਇਹਦੇ ਵਿੱਚ ਪੰਜਾਬ ਪੁਲਿਸ ਵਾਲੇ ਫਸਣ ਜਾ ਰਹੇ। ਤੇ ਹੁਣ ਕੀ ਰਿਕਾਰਡਿੰਗ ਆ, ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਆ ਅੱਗੇ ਗੱਲਬਾਤ। ਸੁਣੋ ਵੀਡੀਓ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਅਜਿਹੀ ਪੁਲਿਸ ਅਫਸਰਾਂ ਦੀ ਕਾਲ ਰਿਕਾਰਡਿੰਗ ਲੀਕ ਕਰ ਦਿੱਤੀ ਹੈ, ਸੋਸ਼ਲ ਮੀਡੀਆ ਤੇ ਸਾਂਝੀ ਕਰ ਦਿੱਤੀ ਹੈ, ਜਿਸ ਨੇ ਬਹੁਤ ਵੱਡੇ ਖੁਲਾਸੇ ਕਰ ਦਿੱਤੇ ਨੇ। ਉਸ ਕਾਲ ਰਿਕਾਰਡਿੰਗ ਦੇ ਵਿੱਚ, ਉਸ ਕਥਿਤ ਕਾਲ ਰਿਕਾਰਡਿੰਗ ਦੇ ਵਿੱਚ ਕਾਫੀ ਕੁਝ ਬਿਆਨ ਕੀਤਾ ਜਾ ਰਿਹਾ। ਹਾਲਾਂਕਿ ਉਸ ਰਿਕਾਰਡਿੰਗ ਨੂੰ ਦਾਅਵਾ ਕਰਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਨੇ ਲੰਮੀ ਚੌੜੀ ਇੱਕ ਪੋਸਟ ਵੀ ਲਿਖੀ, ਜਿਸ ਦੇ ਵਿੱਚ ਐਸਐਸਪੀ ਪਟਿਆਲਾ ਤੇ ਉਸ ਜ਼ੋਨ ਦੇ ਪੈਂਦੇ ਜਿਹੜੇ ਹੋਰ ਪੁਲਿਸ ਅਧਿਕਾਰੀ ਨੇ, ਉਹਨਾਂ ਦੀ ਗੱਲਬਾਤ ਨੂੰ ਲੀਕ ਕੀਤਾ ਗਿਆ। ਉਸ ਦੇ ਵਿੱਚ ਚੋਣਾਂ ਦੇ ਵਿੱਚ ਧੱਕਾ ਕਿਵੇਂ ਕਰਨਾ ਹੈ, ਪਲੈਨਿੰਗ ਕੀਤੀ ਜਾ ਰਹੀ ਹੈ। ਬੜੀ ਹੈਰਾਨੀ ਦੀ ਗੱਲ ਹੈ, ਪਰ ਇਸ ਗੱਲ ਦੇ ਵਿੱਚ ਸੱਚਾਈ ਕਿੰਨੀ ਹੈ, ਇਸ ਦੇ ਬਾਰੇ ਤੇ ਹੋਰ ਜਾਣਕਾਰੀ ਲਵਾਂਗੇ। ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜ ਚੁੱਕੇ ਨੇ। ਭੁੱਲਰ ਸਾਹਿਬ, ਜਿਸ ਤਰ੍ਹਾਂ ਦੀ ਆਡੀਓ ਸਾਹਮਣੇ ਆਈ ਹੈ ਇੱਕ, ਜੋ ਸੁਖਬੀਰ ਸਿੰਘ ਬਾਦਲ ਨੇ ਦਾਅਵਾ ਕੀਤਾ ਹੈ ਕਿ ਉਹ ਪੁਲਿਸ ਅਧਿਕਾਰੀਆਂ ਦੀ ਹੈ, ਉਸ ਦੇ ਵਿੱਚ ਕਾਫੀ ਕੁਝ ਚੀਜ਼ਾਂ ਨੇ। ਪਹਿਲਾਂ ਤਾਂ ਵਿਸਥਾਰ ਦੇ ਨਾਲ ਇਹੀ ਜਾਣਨਾ ਚਾਹਾਂਗੇ ਕਿ ਸੁਖਬੀਰ ਸਿੰਘ ਬਾਦਲ ਨੂੰ ਉਹ ਆਡੀਓ ਜਾਂ ਕਾਲ ਰਿਕਾਰਡਿੰਗ ਲੀਕ ਕਿਉਂ ਕਰਨੀ ਪਈ ਹੈ?
ਬਿਲਕੁਲ ਸੰਦੀਪ, ਇਹ ਬਹੁਤ ਵੱਡਾ ਦੇਸ਼ ਦੇ ਲੋਕਤੰਤਰ ਤੇ ਇੱਕ ਤਮਾਚਾ ਕਿ ਜਿਹੜੇ ਪੁਲਿਸ ਅਫਸਰਾਂ ਤੇ ਇਲਜ਼ਾਮ ਲੱਗੇ ਨੇ ਕਿ ਜੇ ਅਕਾਲੀ ਲੀਡਰ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਆਉਣਗੇ ਤੇ ਉਹਨਾਂ ਦੇ ਨਾਮਜ਼ਦਗੀ ਪੱਤਰ ਪਾੜ ਦਿਓ। ਹੁਣ ਜਿਹੜੀ ਕਾਲ ਆਡੀਓ ਲੀਕ ਕੀਤੀ ਗਈ ਹੈ, ਦੇਖੋ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਵੀ ਤੇ ਸਰਕਾਰ ਦਾ ਹਿੱਸਾ ਰਹੇ ਨੇ, ਡਿਪਟੀ ਸੀਐਮ ਰਹੇ ਨੇ, ਤੇ ਜਿਹੜੇ ਅਫਸਰ ਪੁਲਿਸ ਆਪਸ ਦੇ ਵਿੱਚ ਗੱਲਬਾਤ ਕਰ ਰਹੀ ਆ, ਹੋ ਸਕਦਾ ਕਿ ਉਹਨਾਂ ਚੋਂ ਹੀ ਕਿਸੇ ਇੱਕ ਨੇ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ ਹੋਵੇ ਜਾਂ ਸੁਖਬੀਰ ਸਿੰਘ ਬਾਦਲ ਦੇ ਹੱਥ ਲੱਗ ਗਈ ਹੋਵੇ। ਹਾਲਾਂਕਿ ਉਹ ਇਸ ਮਸਲੇ 'ਚ ਹੁਣ ਪਟਿਆਲਾ ਪੁਲਿਸ ਜਾਂ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਕਵੇ ਕਿ ਇਹ ਜੀ AI ਦੇ ਨਾਲ ਬਣਾਈ ਹੋਈ ਹੈ, ਇਹ ਫਰਜ਼ੀ ਆ, ਇਹ ਨਕਲੀ ਆ, ਇਹ ਜਾਅਲੀ ਆ, ਇਹ ਪੁਲਿਸ ਨੂੰ ਬਦਨਾਮ ਕਰਨ ਵਾਸਤੇ, ਪੰਜਾਬ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਸਾਜ਼ਿਸ਼ ਕਰੀ ਹੈ। ਇਹ ਜਿਹੜੇ ਦੋਸ਼ਾਂ ਦੀ ਜਾਂਚ ਵੀ ਹੋ ਸਕਦੀ, ਆਡੀਓ ਚੈੱਕ ਵੀ ਕਰਵਾਈ ਜਾ ਸਕਦੀ ਹੈ ਕਿ ਵਾਕਈ ਪੁਲਿਸ ਅਫਸਰਾਂ ਦੀ ਹੈ ਜਾਂ ਇਹ ਡਾਕਟਰਡ ਤੋਂ ਨਹੀਂ ਹੈ, ਜਾਂ ਫਿਰ ਇਹ ਜਿਹੜੀ ਆ ਸਹੀ ਆ ਜਾਂ ਫਿਰ ਗਲਤ ਆ। ਹੁਣ ਅਗਰ ਜਿਹੜੀ ਆਡੀਓ ਲੀਕ ਸੁਖਬੀਰ ਸਿੰਘ ਬਾਦਲ ਹੋਣਾਂ ਕਰਕੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ, ਅਗਰ ਉਹ ਪੜ੍ਹ ਕੇ ਸੁਣਾਇਆ ਜਾਵੇ ਦਰਸ਼ਕਾਂ ਨੂੰ ਤੇ ਵਾਕਈ ਸਾਰਿਆਂ ਦੇ ਜਿਹੜੇ ਨੇ ਹੈਰਾਨ ਪਰੇਸ਼ਾਨ ਹੋ ਜਾਣਗੇ ਕਿ ਆਖਰ ਪੁਲਿਸ ਇਸ ਲੈਵਲ ਤੇ ਵੀ ਜਾ ਸਕਦੀ ਹੈ ਕਿ ਵਿਰੋਧੀਆਂ ਦੇ ਨਾਮਜ਼ਦਗੀ ਪੱਤਰ ਪੁਲਿਸ ਕਹਿੰਦੀ ਖੁਦ ਹੀ ਪਾੜ ਦਿਓ। ਹੁਣ ਇਸ ਮਸਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਇਲਜ਼ਾਮ ਲਗਾਏ ਨੇ ਕਿ ਪੰਜਾਬ ਪੁਲਿਸ ਅਕਾਲੀ ਲੀਡਰਾਂ ਦੇ ਜਿਹੜੇ ਨਾਮਜ਼ਦਗੀ ਪੱਤਰ ਜਿਨ੍ਹਾਂ ਨੇ, ਕਿਉਂਕਿ ਅੱਜ ਆਖਰੀ ਦਿਨ ਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਵਾਸਤੇ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਸਤੇ, ਤੇ ਉਹਨੂੰ ਲੈ ਕੇ ਹੀ ਉਹਨਾਂ ਦੇ ਹੱਥ ਆਡੀਓ ਲੱਗੀ ਸੀ ਜਿਹੜੀ ਉਹਨਾਂ ਨੇ ਲੀਕ ਕਰ ਦਿੱਤੀ ਆਪਣੇ ਉਹਨਾਂ ਨੇ ਐਕਸ ਅਕਾਊਂਟ ਤੇ ਜਾਂ ਹੋਰ ਵੱਖ-ਵੱਖ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਆ ਉਹਨਾਂ ਤੇ ਸਾਂਝੀ ਕਰ ਦਿੱਤੀ ਹੈ, ਜਿਸ ਕਰਕੇ ਪੰਜਾਬ ਪੁਲਿਸ ਦੇ ਵਿੱਚ ਤਰਥੱਲੀ ਜਿਹੜੀ ਮੱਚ ਗਈ ਹੈ। ਉਹਦੇ 'ਚ ਲਿਖਦੇ ਨੇ ਸੁਖਬੀਰ ਸਿੰਘ ਬਾਦਲ ਹੋਣਾਂ ਫਿਰ ਜਿਹੜੀ ਆਡੀਓ ਲੀਕ ਕੀਤੀ ਆ, ਉਹਦੀ ਜਿਹੜੀ ਸਕ੍ਰਿਪਟ ਆ ਉਹ ਵੀ ਲਿਖ ਕੇ ਭੇਜੀ ਹੈ, ਸੋਸ਼ਲ ਮੀਡੀਆ ਪਲੇਟਫਾਰਮ ਤੇ ਉਹਨਾਂ ਪਾਈ ਹੈ, ਜਿਹਦੇ 'ਚ ਉਹ ਲਿਖਦੇ ਨੇ, ਜਿੱਥੇ ਅਕਾਲੀ ਮਿਲਣ ਉਹਨਾਂ ਦੇ ਨਾਮਜ਼ਦਗੀ ਪੱਤਰ ਪਾੜ ਦਿਓ ਪੰਜਾਬ ਪੁਲਿਸ। ਅੱਗੇ ਲਿਖਿਆ ਕਿ ਲੋਕਤੰਤਰ ਦਾ ਘਾਣ ਕਰਕੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਬੇਸ਼ਰਮੀ ਨਾਲ ਲੁੱਟਣ ਦੀ ਤਿਆਰੀਆਂ ਸੰਬੰਧੀ ਪਟਿਆਲਾ ਪੁਲਿਸ ਦੀ ਕੱਲ੍ਹ ਰਾਤ ਹੋਈ ਮੋਸਟ ਸੈਂਸਿਟਿਵ ਕਾਨਫਰੰਸ ਕਾਲ ਦੀ ਸਾਰੀ ਰਿਕਾਰਡਿੰਗ ਸਾਰੇ ਸੁਣੋ। ਉਹ ਲਿਖਦੇ ਨੇ ਕਿ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਤੇ ਇਲਜ਼ਾਮ ਲਗਾਏ ਨੇ ਕਿ ਉਹ ਆਪਣੇ ਜਿਹੜੇ ਸਬਆਰਡੀਨੇਟ ਅਫਸਰ ਨੇ, ਜਿਹਦੇ 'ਚ DSP level, SP level, inspector level, ਉਹਨਾਂ ਨੂੰ ਕਹਿ ਰਹੇ ਨੇ, ਪਟਿਆਲਾ ਐਸਐਸਪੀ ਵਰੁਣ ਸ਼ਰਮਾ ਤੇ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਪਟਿਆਲਾ ਐਸਐਸਪੀ ਵਰੁਣ ਸ਼ਰਮਾ ਕਹਿ ਰਹੇ ਨੇ ਕਿ ਅੱਜ ਪੁਲਿਸ ਅਬਜ਼ਰਵਰ ਕੌਸ਼ਤਵ ਸ਼ਰਮਾ ਜੀ ਆਏ ਸੀ, ਉਸ ਤੋਂ ਬਾਅਦ ਅਸੀਂ ਡਿਵੀਜ਼ਨ ਕਮਿਸ਼ਨਰ ਵਿਨੇ ਬਬਲਾਨੀ ਕੋਲ ਗਏ ਸੀ, ਉੱਥੇ ਡੀਆਈਜੀ ਕੁਲਦੀਪ ਚਾਹਲ, ਡੀਸੀ ਪ੍ਰੀਤੀ ਜਾਦਵ ਵੀ ਸੀ ਅਤੇ ਮੈਂ ਵੀ ਸੀ ਅਤੇ ਮੇਰੇ ਨਾਲ ਐਸਪੀ ਹੈੱਡਕੁਆਟਰ ਅਤੇ ਐਸਪੀ ਸਿਟੀ ਵੀ ਸੀ। ਅੱਗੇ ਲਿਖਦੇ ਨੇ, ਐਸਐਸਪੀ ਪਟਿਆਲਾ ਤੇ ਫਿਰ ਇਲਜ਼ਾਮ ਲੱਗੇ ਕਿ ਪ੍ਰਸ਼ਾਸਨ ਧੱਕੇ ਤੋਂ ਮਨ੍ਹਾ ਨਹੀਂ ਕਰਦਾ, ਉਹਨਾਂ ਦਾ ਕਲੀਅਰ ਹੈ ਕਿ ਲੋਕਲ ਬਾਡੀ ਵਿੱਚ ਵੀ ਇਹ ਹੋਣਾ ਹੀ ਹੈ। ਫਿਰ ਉਹਨਾਂ ਕਿਹਾ ਕਿ ਪਰੰਤੂ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਬੰਦੇ ਨੂੰ ਟਾਰਗੇਟ ਕਰਨਾ, ਰੋਕਣਾ ਹੈ, ਘਰੋਂ ਬਾਹਰ ਰੋਕਿਆ ਜਾਵੇ, ਉਸ ਦੇ ਪਿੰਡ, ਘਰ ਜਾਂ ਰਾਹ ਤੇ ਹੀ ਕਾਗਜ਼ ਨੋਮੀਨੇਸ਼ਨ ਫਾਈਲਿੰਗ ਸੈਂਟਰ ਤੇ ਪਹੁੰਚਣ ਤੋਂ ਪਹਿਲਾਂ ਤੋਂ ਬਾਅਦ ਨਾ ਪਾੜੇ ਜਾਣ। ਐਸਐਸਪੀ ਪਟਿਆਲਾ ਇਹ ਵੀ ਇਲਜ਼ਾਮ ਲੱਗੇ ਨੇ। ਫਿਰ ਉਹ ਐਸਐਸਪੀ ਪਟਿਆਲਾ ਕਹਿ ਰਹੇ ਨੇ ਇਸ ਆਡੀਓ ਦੇ ਵਿੱਚ, ਜਿਹੜੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਲਿਖਿਆ, ਕਿ ਕੱਲ੍ਹ ਸਾਡੇ ਸ਼ਹਿਰ ਲਈ ਸਭ ਤੋਂ ਸੈਂਸਿਟਿਵ ਦਿਨ ਹੈ, ਕਿਉਂਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਆਪ ਘਨੌਰ ਆਉਣ। ਫਿਰ ਇੱਕ ਡੀਐਸਪੀ ਹਰਸਿਮਰਨ ਦਾ ਵਿੱਚ ਆਇਆ, ਗੱਲ ਹੋਈ ਹੈ ਕਿ ਪੋਲੀਟੀਕਲ ਲੀਡਰਸ਼ਿਪ ਤੋਂ ਡਾਇਰੈਕਸ਼ਨ ਲੈ ਰਹੇ ਹਾਂ ਸਰ। ਇਹ ਡੀਐਸਪੀ ਹਰਸਿਮਰਨ ਕਹਿ ਰਿਹਾ ਹੋਊਗਾ ਕਿ ਪੋਲੀਟੀਕਲ ਲੀਡਰਸ਼ਿਪ ਤੋਂ ਡਾਇਰੈਕਸ਼ਨ ਲੈ ਰਹੇ, ਮਤਲਬ ਆਮ ਆਦਮੀ ਪਾਰਟੀ ਦੇ ਲੀਡਰਾਂ ਤੋਂ ਉਹ ਡਾਇਰੈਕਸ਼ਨ ਲੈ ਰਹੇ ਨੇ। ਤੇ ਐਸਐਸਪੀ ਪਟਿਆਲਾ ਅੱਗੇ ਲਿਖਦੇ, ਹੰਡਾਣਾ ਕਾਫੀ ਸੈਟੀਸਫਾਈ ਹੈ। ਹੁਣ ਹੰਡਾਣਾ ਉਹ ਨੇ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ, ਜਿਹੜੇ ਇਸ ਟਾਈਮ ਆਸਟ੍ਰੇਲੀਆ ਬੈਠੇ ਨੇ, ਜਿਨ੍ਹਾਂ ਦੇ ਖਿਲਾਫ ਪੰਜਾਬ ਪੁਲਿਸ ਨੇ ਬੜਾ ਵੱਖ-ਵੱਖ ਧਾਰਾਵਾਂ ਦੇ ਵਿੱਚ ਕੇਸ ਦਰਜ ਕੀਤਾ ਸੀ। ਉਹਦੀ ਜਗ੍ਹਾ ਰਣਜੋਤ ਸਿੰਘ ਹੰਡਾਣਾ ਹੋਣਾਂ ਨੂੰ ਪੰਜਾਬ ਸਰਕਾਰ ਨੇ ਸਨੌਰ ਤੋਂ ਹਲਕਾ ਇੰਚਾਰਜ ਲਾ ਦਿੱਤਾ ਸੀ, ਜਿਹੜੇ ਨਾਲੇ ਪੰਜਾਬ ਪੈਪਸੂ ਰੋਡਵੇਜ਼ ਟਰਾਂਸਪੋਰਟ ਕਾਰਪੋਰੇਸ਼ਨ ਦੇ ਚੇਅਰਮੈਨ ਵੀ ਹਨ। ਫਿਰ ਐਸਐਸਪੀ ਪਟਿਆਲਾ ਫਿਰ ਅੱਗੇ ਕਹਿੰਦੇ ਕਿ ਪਾਲਿਸੀ ਇਹੋ ਹੈ ਕਿ ਜਿਸ ਨੂੰ ਵੀ ਕਾਗਜ਼ ਦਾਖਲ ਕਰਨ ਤੋਂ ਰੋਕਣਾ ਹੈ, ਉਸ ਨੂੰ ਪਿੰਡ 'ਚ ਰੋਕੋ, ਘਰ 'ਚ ਰੋਕੋ ਜਾਂ ਰਾਹ 'ਚ ਜਾਂਦੇ ਨੂੰ ਰੋਕੋ। ਹੁਣ ਫਿਰ ਐਸਐਸਪੀ ਪਟਿਆਲਾ ਬਾਰੇ ਸੁਖਬੀਰ ਸਿੰਘ ਬਾਦਲ ਲਿਖਦੇ ਨੇ ਕਿ ਡਿਵੀਜ਼ਨਲ ਕਮਿਸ਼ਨਰ, ਡੀਆਈਜੀ ਅਤੇ ਡਿਪਟੀ ਕਮਿਸ਼ਨਰ ਤਿੰਨਾਂ ਦਾ ਇਹੀ ਸੀ ਕਿ ਧੱਕਾ ਤਾਂ ਹੋਣਾ ਹੀ ਹੈ, ਪਰ ਜਿਸ ਤਰ੍ਹਾਂ ਐਮਸੀ ਇਲੈਕਸ਼ਨ ਦੌਰਾਨ ਸੈਂਟਰਾਂ ਦੇ ਅੰਦਰ ਕਾਗਜ਼ ਪਾੜੇ ਸੀ, ਉੱਦਾਂ ਨਾ ਹੋਵੇ, ਸਭ ਕੁਝ ਬਾਹਰੋਂ ਬਾਹਰ ਹੀ ਹੋ ਜਾਵੇ। ਫਿਰ ਅੱਗੇ ਡੀਐਸਪੀ ਨਾਭਾ ਦੀ ਗੱਲ ਆ ਜਾਂਦੀ ਹੈ, ਅਸੀਂ ਐਮਐਲਏ ਸਾਹਿਬ ਅਤੇ ਉਹਨਾਂ ਦੀ ਟੀਮ ਦੇ ਕੰਟੈਕਟ ਵਿੱਚ ਹੀ ਹਾਂ ਜੀ, ਸਭ ਇਸੇ ਤਰ੍ਹਾਂ ਹੀ ਪਲਾਨ ਕੀਤਾ ਹੋਇਆ ਹੈ ਜੀ। ਫਿਰ ਡੀਐਸਪੀ ਸਮਾਣਾ ਦੀ ਗੱਲ ਆ ਜਾਂਦੀ ਹੈ, ਐਮਐਲਏ ਸਾਹਿਬ ਦੇ ਬੰਦਿਆਂ ਨੂੰ 9 ਵਜੇ ਦਾ ਟਾਈਮ ਦਵਾ ਕੇ ਪਹਿਲਿਆਂ ਵਿੱਚ ਹੀ ਕਾਗਜ਼ ਦਾਖਲ ਕਰਵਾ ਦਿਆਂਗੇ, ਇਹ ਡੀਐਸਪੀ ਸਮਾਣਾ ਕਹਿੰਦਾ ਜੀ।
ਫਿਰ ਅੱਗੇ ਐਸਐਸਪੀ ਪਟਿਆਲਾ ਬਾਰੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ, ਜੋ ਵੀ ਰੋਕਾ ਟੋਕੀ ਕਰਨੀ ਆ ਪ੍ਰਾਈਵੇਟ ਬੰਦਿਆਂ ਨੇ ਜਾਂ ਆਪਾਂ ਕਰਨੀ ਆ, ਉਹ ਬਾਹਰੋਂ ਬਾਹਰ ਹੀ ਕਰਨੀ ਆ। ਐਮਐਲਏ ਨੂੰ ਵੀ ਕਹਿ ਦਿਓ ਕਿ ਜਿਹੜਾ ਬੰਦਾ ਡੱਕਣਾ ਹੈ ਉਸ ਨੂੰ ਕਹਿ ਦਿਓ ਕਿ ਪਿੰਡ ਜਾਂ ਘਰੇ ਹੀ ਕਰਾ ਲੇ। ਫਿਰ ਅੱਗੇ ਡੀਐਸਪੀ ਪਟਿਆਲਾ ਦੇ ਬਾਹਰ ਤੋਂ ਬਾਅਦ ਡੀਐਸਪੀ ਪਾਤੜਾਂ ਕਹਿੰਦਾ ਕਿ ਨੋਟਡ ਸਰ। ਫਿਰ ਇਸ ਤੋਂ ਬਾਅਦ ਫਿਰ ਸੁਖਬੀਰ ਸਿੰਘ ਬਾਦਲ ਐਸਐਸਪੀ ਪਟਿਆਲਾ ਬਾਰੇ ਲਿਖਦੇ ਨੇ ਕਿ ਡੀਐਸਪੀ ਘਨੌਰ, ਸਭ ਦੀ ਨਜ਼ਰ ਤੁਹਾਡੇ ਉੱਪਰ ਹੈ, ਪਰ ਜੋ ਵੀ ਧੱਕਾ ਕਰਨਾ ਹੈ ਪਿੰਡ 'ਚ ਕਰ ਲਓ, ਘਰ 'ਚ ਕਰ ਲਓ ਜਾਂ ਰਾਹ ਵਿੱਚ ਹੀ ਕਰ ਲਿਓ। ਇਹ ਵੀ ਲਿਖਦੇ ਨੇ ਐਸਐਸਪੀ ਪਟਿਆਲਾ ਬਾਰੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਕੱਲ੍ਹ ਤੁਹਾਡੇ Sukhbir Badal ਵੀ ਆਊਗਾ, ਇਹ ਗੱਲ ਸਾਰਿਆਂ ਨੂੰ ਪਤਾ ਹੈ, ਨਾਮਜ਼ਦਗੀਆਂ ਤੋਂ ਰੋਕਣਾ ਵੀ ਹੈ ਤੇ ਰਿਜੈਕਸ਼ਨ ਵੀ ਹੋਣੀ ਹੈ। ਫਿਰ ਐਸਐਸਪੀ ਪਟਿਆਲਾ ਬਾਰੇ ਲਿਖਦੇ ਨੇ, ਕਿਸੇ ਨੇ ਵਰੀ ਨਹੀਂ ਕਰਨਾ, ਕੋਈ ਵੀ ਕਿਸੇ ਦੀ ਸ਼ਿਕਾਇਤ ਹੋਵੇਗੀ ਉਸ ਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ। ਇਹ ਐਸਐਸਪੀ ਪਟਿਆਲਾ ਨੇ ਸਾਰੇ ਡੀਐਸਪੀ ਨੂੰ ਭਰੋਸਾ ਦਿੱਤਾ। ਫਿਰ ਐਸਐਸਪੀ ਪਟਿਆਲਾ ਬਾਰੇ ਸੁਖਬੀਰ ਸਿੰਘ ਬਾਦਲ ਲਿਖਦੇ ਨੇ ਕਿ ਡੀਐਸਪੀ ਰਾਜਪੁਰਾ, ਜੇਕਰ ਕਾਗਜ਼ ਖੋਹਣੇ ਹਨ ਤਾਂ ਉਹ 5 ਕਿਲੋਮੀਟਰ ਪਹਿਲਾਂ ਹੀ ਖੋਹ ਲਏ ਜਾਣ। ਜੇਕਰ ਕੋਈ ਵੀ ਆਪਦੀ ਸਰੋਤ ਨਾਲ ਅੰਦਰ ਆ ਗਿਆ ਤਾਂ ਆਰਓ ਉਸ ਦੀ ਨਾਮਜ਼ਦਗੀ ਕੈਂਸਲ ਕਰਾਵੇ।
ਜੀ।
ਫਿਰ ਅੱਗੇ ਕਹਿੰਦੇ ਕਿ ਹਾਂਜੀ ਜਸਬੀਰ ਜੀ ਕਿਵੇਂ ਰਿਹਾ, ਐਸਐਸਪੀ ਪਟਿਆਲਾ ਜਸਬੀਰ ਸਿੰਘ ਕਿਸੇ ਨੂੰ ਪੁੱਛ ਰਹੇ ਨੇ। ਫਿਰ ਉਹਨਾਂ ਕਿਹਾ ਕਿ ਅੱਜ 4 ਵਜੇ, ਅੱਜ 4 ਕਾਗਜ਼ ਦਾਖਲ ਹੋਣੇ ਜੀ, ਕੱਲ੍ਹ ਜਿਵੇਂ ਸਰ ਨੇ ਕਿਹਾ ਸੀ ਘਰ ਜਾਂ ਰਾਹ ਵਿੱਚ ਹੀ ਸਭ ਕਰਾਂਗੇ। ਜਸਬੀਰ ਸਿੰਘ, ਹੁਣ ਜਸਬੀਰ ਸਿੰਘ ਪਤਾ ਨਹੀਂ ਕੋਈ ਡੀਐਸਪੀ ਹੈ ਜਾਂ ਕੋਈ ਹੋਰ ਆ। ਅੱਗੇ ਫਿਰ ਐਸਐਸਪੀ ਪਟਿਆਲਾ ਕਹਿੰਦੇ ਕਿ ਚਲੋ ਠੀਕ ਹੈ ਜੀ, ਤਗੜੇ ਹੋ ਜਾਓ, ਜਿਵੇਂ ਗਾਈਡ ਕੀਤਾ ਉਵੇਂ ਹੀ ਕੰਮ ਕਰੋ ਸਾਰੇ, ਐਸਐਸਪੀ ਪਟਿਆਲਾ। ਹੁਣ ਇਹ ਜਿਹੜੀ ਰਿਕਾਰਡਿੰਗ ਆ, ਰਿਕਾਰਡਿੰਗ ਦੀ ਜਿਹੜੀ ਸਕ੍ਰਿਪਟਿੰਗ ਆ, ਇਹ ਜਿਹੜੀ ਸਾਰੀ ਜਿਹੜਾ ਮਸਲਾ ਵਾ ਉਹ ਸਾਹਮਣੇ ਜਿਹੜਾ ਆ ਚੁੱਕਾ ਹੈਗਾ। ਹੁਣ ਇਸ ਮਸਲੇ ਦੇ ਵਿੱਚ ਅੱਜ ਜਿਹੜਾ ਸੁਖਬੀਰ ਸਿੰਘ ਬਾਦਲ ਹੋਣੀ ਜਿਹੜੇ ਨੇ ਉਹ ਜਾਂਦੇ ਉੱਥੇ ਕਿ ਨਹੀਂ ਜਾਂਦੇ ਹੈਗੇ, ਕਿਉਂਕਿ ਆਡੀਓ ਦੇ ਵਿੱਚ ਇਹ ਵੀ ਆ ਗਿਆ ਕਿ ਕਿਸੇ ਨੇ ਡਰਨਾ ਨਹੀਂ ਆ।
ਜੀ।
ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਜ਼ਰੂਰ ਰਹਿ ਚੁੱਕਾ, ਪਰ ਆਪਾਂ ਨੂੰ ਡਰਨ ਦੀ ਲੋੜ ਨਹੀਂ। ਆਪਾਂ ਨੂੰ ਜੋ ਪੋਲੀਟੀਕਲ ਪਾਰਟੀਆਂ ਤੋਂ ਡਾਇਰੈਕਸ਼ਨ ਆ, ਆਪਾਂ ਉਸੇ ਹਿਸਾਬ ਹੀ ਜਿਹੜਾ ਵਾ ਉਹ ਕੰਮ ਕਰਨਾ ਗਾ। ਇਹ ਹੁਣ ਆਪਣੇ ਆਪ 'ਚ ਹੀ ਸਾਡੇ ਸਵਾਲ ਖੜੇ ਹੋ ਰਹੇ ਨੇ।
ਜਿਵੇਂ ਤੁਸੀਂ ਜੀ ਜਿਵੇਂ ਆਡੀਓ ਦੀ ਕੁਝ ਗੱਲਾਂ ਜਿਹੜੀਆਂ ਨੇ ਉਹਨਾਂ ਨੇ ਲਿਖ ਵੀ ਦਿੱਤੀਆਂ ਨੇ ਤੇ ਉਹ ਆਡੀਓ ਲੋਕ ਹੁਣ ਸੁਣਨਗੇ ਵੀ, ਸਾਰੇ ਪੰਜਾਬ ਦੇ ਵਿੱਚ ਫੈਲ ਜਾਣੀ ਹੈ। ਪਹਿਲਾਂ ਤਾਂ ਇਹ ਦੇਖਿਆ ਜਾਂਦਾ ਸੀ, ਅੱਖੀਂ ਦੇਖਦੇ ਸੀ ਲੋਕ ਕਿ ਵਾਕਈ ਪੰਚਾਇਤੀ ਚੋਣਾਂ 'ਚ ਵੀ ਕਿ ਵਿਰੋਧੀਆਂ ਦੇ ਕਾਗਜ਼ ਕਿਵੇਂ ਪਾੜਨੇ ਆ, ਉਹਨਾਂ ਨੂੰ ਰੋਕਣਾ ਕਿਵੇਂ ਹੈ, ਧੱਕੇਸ਼ਾਹੀਆਂ ਕਿਵੇਂ ਕਰਨੀਆਂ, ਔਰ ਇਹ ਸੱਤਾ ਧਿਰ ਕਦੇ ਮੰਨਦੀ ਨਹੀਂ ਸੀ ਹੁੰਦੀ, ਚਾਹੇ ਸ਼ਰੇਆਮ ਹੁੰਦਾ। ਪਰ ਹੁਣ ਤਾਂ ਇਹ ਦਫ਼ਤਰਾਂ ਦੇ ਵਿੱਚ ਪਲੈਨਿੰਗ ਕਿਵੇਂ ਹੁੰਦੀ ਹੈ ਸੱਤਾ ਧਿਰ ਦੇ ਇਸ਼ਾਰੇ ਉੱਤੇ ਵਿਰੋਧੀਆਂ ਨੂੰ ਰੋਕਣ ਦੀ, ਇਹ ਤਾਂ ਸਭ ਕੁਝ ਇਸ ਆਡੀਓ ਤੋਂ ਬਿਆਨ ਹੋ ਰਿਹਾ।
ਬਿਲਕੁਲ ਲਾਜ਼ਮੀ ਤੌਰ ਤੇ ਇਹ ਤੇ ਪਟਿਆਲਾ ਪੁਲਿਸ ਜਾਂ ਐਸਐਸਪੀ ਪਟਿਆਲਾ ਜਾਂ ਪੰਜਾਬ ਪੁਲਿਸ ਮੈਨੂੰ ਲੱਗਦਾ ਕਿ ਇਸ ਤੇ ਹੁਣ ਟਿੱਪਣੀ ਕਰਦੇ ਕਿ ਨਹੀਂ ਕਰਦੇ ਹੈਗੇ, ਲੇਕਿਨ ਇਹ ਮਾਮਲਾ ਸੂਬਾ ਚੋਣ ਕਮਿਸ਼ਨ ਕੋਲ ਵੀ ਜਾ ਸਕਦਾ ਔਰ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਜਾ ਸਕਦਾ ਹੈਗਾ। ਹੋ ਸਕਦਾ ਕਿ ਪਟਿਆਲੇ ਜ਼ਿਲ੍ਹੇ ਦੀਆਂ ਇਲੈਕਸ਼ਨਾਂ ਕੈਂਸਲ ਹੋ ਸਕਦੀਆਂ ਜੇ ਆਡੀਓ ਸੱਚੀ ਹੋਈ, ਤੇ ਲਾਜ਼ਮੀ ਤੌਰ ਤੇ ਪੁਲਿਸ ਅਫਸਰਾਂ ਦੇ ਖਿਲਾਫ ਇਲੈਕਸ਼ਨ ਕਮਿਸ਼ਨ ਜਿਹੜਾ ਸੂਬਾ ਇਲੈਕਸ਼ਨ ਨੇ ਉਹ ਕਾਰਵਾਈ ਕਰਨ ਦੀ ਸਿਫਾਰਿਸ਼ ਵੀ ਕਰ ਸਕਦਾ ਹੈਗਾ। ਔਰ ਮਾਮਲਾ ਜੇ ਹਾਈ ਕੋਰਟ ਦੇ ਵਿੱਚ ਚਲਾ ਗਿਆ ਤੇ ਲਾਜ਼ਮੀ ਤੌਰ ਤੇ ਇਸ ਜਿਹੜੀ ਪਟਿਆਲਾ ਜ਼ਿਲ੍ਹੇ ਦੀਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਇਲੈਕਸ਼ਨ ਆ ਉਹ ਕੈਂਸਲ ਵੀ ਹੋ ਸਕਦੀਆਂ ਤੇ ਫਿਰ ਪਟਿਆਲਾ ਪੁਲਿਸ ਜਾਂ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਵਾਸਤੇ ਇੱਕ ਵੱਡਾ ਤਮਾਚਾ ਹੋਏਗਾ। ਦੇਖੋ, ਇਲੈਕਸ਼ਨ ਜਿਹੜੀ ਹੈ, ਜੇ ਸਰਕਾਰ ਨੇ ਕੰਮ ਕੀਤੇ ਹੋਏ ਜਾਂ ਇਹਨਾਂ ਹਲਕਿਆਂ ਦੇ ਜਿਹੜੇ ਐਮਐਲਏ ਉਹਨਾਂ ਅਗਰ ਕੰਮ ਕੀਤੇ ਹੋਏ ਤੇ ਫਿਰ ਉਹਨਾਂ ਨੂੰ ਇਹੋ ਜਿਹੀ ਧੱਕੇਸ਼ਾਹੀ ਕਰਨ ਦੀ ਜ਼ਰੂਰਤ ਨਹੀਂ ਹੈ। ਫਿਰ ਤੁਹਾਡੇ ਕੰਮ ਦੇ ਆਧਾਰ ਤੇ ਤੁਹਾਨੂੰ ਵੋਟਾਂ ਮੰਗਣੀਆਂ ਚਾਹੀਦੀਆਂ ਤੇ ਜੇ ਤੁਸੀਂ ਇੱਦਾਂ ਧੱਕੇਸ਼ਾਹੀ ਕਰੋਗੇ, ਪੁਲਿਸ ਵੀ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਲੀਡਰ ਬਣ ਕੇ ਕੰਮ ਕਰ ਰਹੀ ਹੈ ਕਿ ਪਿੰਡਾਂ 'ਚ ਉਹਨਾਂ ਨੂੰ ਘੇਰ ਕੇ ਰੱਖੋ, ਜੇ ਕੋਈ ਆਪਣੇ ਲੈਵਲ ਤੇ ਆ ਜਾਂਦਾ ਤੇ ਉੱਥੇ ਨੋਮੀਨੇਸ਼ਨ ਜਿਹੜੇ ਨੇ ਆਰਓ ਕੈਂਸਲ ਕਰ ਦੇਣਗੇ, ਰਾਸਤੇ 'ਚ ਘੇਰ ਲਓ, 5 ਕਿਲੋਮੀਟਰ ਪਹਿਲਾਂ ਘੇਰ ਲਓ। ਮਤਲਬ ਇਹ ਜਿਹੜਾ ਇਵੇਂ ਲੱਗਦਾ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਨੇ ਤਾਲਿਬਾਨ ਸਟੇਟ ਬਣਾ ਕੇ ਰੱਖ ਦਿੱਤਾ ਹੈਗਾ। ਪਹਿਲਾਂ ਵੀ ਸਰਕਾਰਾਂ ਧੱਕੇ ਕਰਦੀਆਂ ਜਿਵੇਂ ਤੁਸੀਂ ਕਿਹਾ, ਪਰ ਸ਼ਰੇਆਮ ਜੇ ਤੁਸੀਂ ਲੋਕਤੰਤਰ ਨੂੰ ਲੁੱਟਣ ਦੀ ਐਗਜ਼ਾਮਪਲ ਦੇਖਣੀ ਹੋਵੇ ਤੇ ਇਹ ਪਹਿਲੀ ਦਫਾ ਕਿ ਵੱਡੇ ਵੱਡੇ ਅਫਸਰਾਂ ਦੀ ਆਡੀਓ ਲੀਕ ਹੋ ਗਈ ਆ ਤੇ ਉਹ ਸ਼ਰੇਆਮ ਕਹਿ ਰਹੇ ਨੇ ਕਿ ਪੋਲੀਟੀਕਲ ਪਾਰਟੀ ਦੀ ਡਾਇਰੈਕਸ਼ਨ ਮਿਲ ਚੁੱਕੀ ਆ, ਜਾਂ ਰਾਸਤੇ ਦੇ ਵਿੱਚ ਜੇ ਕੋਈ ਅਕਾਲੀ ਲੀਡਰ ਆ ਰਿਹਾ ਉਹਨੂੰ ਘੇਰ ਲਓ, ਆਪੋਜੀਸ਼ਨ ਪਾਰਟੀ ਦੇ ਲੀਡਰ ਨੂੰ, ਜਾਂ ਉਹਨਾਂ ਨੂੰ ਘਰਾਂ ਚੋਂ ਬਾਹਰ ਨਾ ਨਿਕਲਣ ਦਿਓ। ਮਤਲਬ ਇਦਾਂ ਦੀ ਜਿਹੜਾ ਵਾ ਲੋਕਤੰਤਰ ਨੂੰ ਲੁੱਟਣ ਦੀ ਪਹਿਲੀ ਦਫਾ ਐਗਜ਼ਾਮਪਲ ਸਾਹਮਣੇ ਆਈ ਹੈਗੀ ਆ ਕਿ ਜੇ ਕੋਈ ਅਕਾਲੀ ਲੀਡਰ ਜਾਂ ਵਿਰੋਧੀ ਧਿਰ ਨੋਮੀਨੇਸ਼ਨ ਦਾਖਲ ਕਰਨ ਆ ਰਹੇ ਨੇ ਤੇ ਉਹਨਾਂ ਨੂੰ ਘਰ 'ਚ ਰੋਕ ਲਓ, ਰਾਸਤੇ 'ਚ ਰੋਕ ਲਓ, ਜਾਂ ਜਿੱਥੇ ਨੋਮੀਨੇਸ਼ਨ ਦਾਖਲ ਨਹੀਂ ਉਸ ਤੋਂ 5 ਕਿਲੋਮੀਟਰ ਘੇਰੇ ਪਹਿਲਾਂ ਹੀ ਘੇਰ ਲਓ। ਤੇ ਮੈਨੂੰ ਲੱਗਦਾ ਕਿ ਇਹ ਬਹੁਤ ਹੀ ਵੱਡਾ ਜਿਹੜਾ ਵਾ ਇਹ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਕਿ ਇਹ ਕੀ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ। ਅਗਰ ਤੁਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗ ਰਹੇ ਹੋ ਤੇ ਫਿਰ ਤੁਹਾਨੂੰ ਪੁਲਿਸ ਦਾ ਸਹਾਰਾ ਨਹੀਂ ਲੈਣਾ ਚਾਹੀਦਾ ਔਰ ਪੁਲਿਸ ਵਾਲੇ ਨੂੰ ਕਠਪੁਤਲੀ ਨਹੀਂ ਬਣਨਾ ਚਾਹੀਦਾ ਹੈਗਾ। ਪਰ ਹੁਣ ਸਭ ਤੋਂ ਵੱਡੀ ਇਹ ਸਵਾਲ ਹੈ ਕਿ ਅੱਜ ਕੀ ਸੁਖਬੀਰ ਸਿੰਘ ਬਾਦਲ ਘਨੌਰ ਜਾਂ ਨਾਭਾ ਜਾਣਗੇ, ਜਾਂ ਕੀ ਇਹ ਮਾਮਲਾ ਸੂਬਾ ਚੋਣ ਕਮਿਸ਼ਨ ਕੋਲ ਜਾਏਗਾ, ਜਾਂ ਫਿਰ ਮਾਮਲਾ ਇਹ ਹਾਈ ਕੋਰਟ ਕੋਲ ਜਾਏਗਾ?
ਜੀ, ਇੱਥੋਂ ਇੱਕ ਗੱਲ ਇਹ ਵੀ ਸਪਸ਼ਟ ਹੋ ਗਈ, ਜਿਵੇਂ ਆਮ ਤੌਰ ਤੇ ਕਿਹਾ ਜਾਂਦਾ ਸੀ ਕਿ ਜੇ ਆਮ ਬੰਦੇ ਨਾਲ ਧੱਕਾ ਕਰਨਾ ਹੋਵੇ ਪੁਲਿਸ ਕੋਈ ਛੱਡਦੀ ਨਹੀਂ, ਔਰ ਜੇਕਰ ਕਿਸੇ ਲੀਡਰ ਦੇ ਇਸ਼ਾਰੇ ਤੇ ਚੱਲਣਾ ਹੋਵੇ ਤੇ ਅੱਗੇ ਅੱਗੇ ਦੌੜਦੇ ਨੇ, ਤੇ ਅੱਗੇ ਅੱਗੇ ਦੌੜਨ ਵਾਲੀ ਗੱਲ ਹੀ ਸਾਹਮਣੇ ਆ ਰਹੀ ਹੈ।
ਬਿਲਕੁਲ, ਸਭ ਤੋਂ ਵੱਡੀ ਗੱਲ ਹੈ ਕਿ ਦੇਖੋ, ਆਡੀਓ ਲੀਕ, ਆਡੀਓ ਦੇ ਵਿੱਚ ਸ਼ਰੇਆਮ ਐਸਐਸਪੀ ਤੇ ਇਲਜ਼ਾਮ ਲੱਗੇ ਨੇ ਕਿ ਉਹ ਡਾਇਰੈਕਸ਼ਨ ਦੇ ਰਹੇ ਨੇ, DSP Patran, DSP Ghanaur, DSP Rajpura, DSP Nabha. ਤੇ ਇਸ ਤੋਂ ਵੱਡੀ ਐਗਜ਼ਾਮਪਲ ਕੀ ਹੋ ਸਕਦੀ ਕਿ ਪੁਲਿਸ ਕਿਵੇਂ ਸਰਕਾਰ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਹੀ ਹੈਗੀ ਆ। ਔਰ ਦੇਖੋ, ਲੋਕੀ ਬੜੇ ਆਈਪੀਐਸ ਅਫਸਰਾਂ ਤੇ ਮਾਣ ਕਰਦੇ, ਲੇਕਿਨ ਆਈਪੀਐਸ ਅਫਸਰਾਂ ਦਾ ਹਾਲ ਦੇਖ ਲਓ, ਇਹ ਗੱਲ ਸਪਸ਼ਟ ਹੋ ਚੁੱਕੀ ਹੈਗੀ ਹੈ। ਹੁਣ ਕਿਵੇਂ ਡਾਇਰੈਕਸ਼ਨ ਪਾਸ ਕੀਤੀ ਜਾ ਰਹੀ ਹੈ, ਕਿਵੇਂ ਸਭ ਤੋਂ ਵੱਡਾ ਕਿ ਇਹ ਇੱਕ ਕਿੰਨੀ ਸੈਂਸਿਟਿਵ ਜਿਹੜੀ ਕਾਨਫਰੰਸ ਹੈ, ਤੇ ਹੋ ਸਕਦਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵਫਦ ਅੱਜ ਸੂਬਾ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਨੂੰ ਮਿਲੇਗਾ, ਉਹ ਇਸ ਤੇ ਕੀ ਇੰਸਟਰਕਸ਼ਨ ਪਾਸ ਕਰਦੇ ਨੇ ਕਿ ਇਹਨਾਂ ਇਲਾਕਿਆਂ ਦੇ ਡੀਐਸਪੀ ਟਰਾਂਸਫਰ ਹੋਣਗੇ, ਜਾਂ ਜੇ ਇਨਸਾਫ ਅਕਾਲੀ ਦਲ ਜਾਂ ਆਪੋਜੀਸ਼ਨ ਪਾਰਟੀਆਂ ਨੂੰ ਨਾ ਮਿਲਿਆ ਤੇ ਕੀ ਉਹ ਹਾਈ ਕੋਰਟ ਜਾਣਗੇ। ਤੇ ਲਾਜ਼ਮੀ ਤੌਰ ਤੇ ਜਿਹੜੀ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ, ਪੰਜਾਬ ਪੁਲਿਸ ਬੁਰੀ ਤਰ੍ਹਾਂ ਘੇਰ ਚੁੱਕੀ ਹੈਗੀ। ਔਰ ਹੋ ਸਕਦਾ ਕਿ ਅਗਰ ਹਾਈ ਕੋਰਟ ਨੇ ਕੋਈ ਸਖਤ ਰੁਖ ਅਖਤਿਆਰ ਕਰ ਲਿਆ, ਅਗਰ ਜੇ ਅਕਾਲੀ ਦਲ ਨੇ ਹਾਈ ਕੋਰਟ ਦੇ ਵਿੱਚ ਅਪਰੋਚ ਕੀਤੀ, ਤੇ ਲਾਜ਼ਮੀ ਤੌਰ ਤੇ ਹੋ ਸਕਦਾ ਕਿ ਇਹਨਾਂ ਪੁਲਿਸ ਅਫਸਰਾਂ ਦੇ ਖਿਲਾਫ ਵੀ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਜਾ ਸਕਦੇ, ਕਿਉਂਕਿ ਸਬੂਤ ਆ, ਆਡੀਓ ਸਬੂਤ ਆ। ਔਰ ਹੋ ਸਕਦਾ ਕਿ ਸਰਕਾਰ, ਜਿਵੇਂ ਪਹਿਲਾਂ ਜ਼ਿਕਰ ਕੀਤਾ ਜੀ, ਇਹ ਜੀ ਫਰਜ਼ੀ ਆ ਜੀ, ਆਪ ਬਣਾਈ ਆ, ਇਹ AI ਦਾ ਸਹਾਰਾ ਲਿਆ ਗਾ, ਤਾਂ ਹੋ ਸਕਦਾ ਕਿ ਇਹਦੀ ਫਿਰ ਜਾਂਚ ਵੀ ਹੋਏ। ਲੇਕਿਨ ਇਹ ਗੱਲ ਸਪਸ਼ਟ ਹੋ ਚੁੱਕੀ ਆ ਕਿ ਅਕਾਲੀ ਦਲ ਦੇ ਜਿਹੜੇ ਇਲਜ਼ਾਮ, ਉਹਨਾਂ ਇਲਜ਼ਾਮਾਂ ਦੇ ਵਿੱਚ ਕੁਝ ਨਾ ਕੁਝ ਜਿਹੜੇ ਨੇ, ਲੱਗਦਾ ਕਿ ਠੋਸ ਉਹਨਾਂ ਕੋਲ ਸਬੂਤ ਮਿਲੇ ਨੇ, ਠੋਸ ਉਹਨਾਂ ਦੇ ਦਾਅਵੇ ਨੇ, ਜਿਸ ਕਰਕੇ ਹੋ ਸਕਦਾ ਕਿ ਸਰਕਾਰ ਨੂੰ ਜਾਂ ਪਟਿਆਲਾ ਪੁਲਿਸ ਨੂੰ ਬੈਕਫੁੱਟ ਤੇ ਆਉਣਾ ਪਵੇ।
ਜੀ, ਜਾਣਕਾਰੀ ਸਾਂਝੀ ਕਰਨ ਲਈ ਸ਼ੁਕਰੀਆ ਜੀ।
ਹਾਂਜੀ, ਵੀਡੀਓ ਤੁਸੀਂ ਸੁਣੀ ਲਈ ਹੈ ਬਈ, ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਕਿ ਇੱਕ ਇਹ ਕਾਲ ਰਿਕਾਰਡਿੰਗ ਲੀਕ ਕਰ ਦਿੱਤੀ ਜਾਂਦੀ ਹੈ ਚੈਨਲਾਂ ਦੇ ਉੱਤੇ। ਤੇ ਹੁਣ ਇਸ ਖਬਰ ਦਾ ਬਾਰੇ ਤੁਹਾਡਾ ਕੀ ਕਹਿਣਾ ਸੁਖਬੀਰ ਸਿੰਘ ਬਾਦਲ ਬਾਰੇ, ਜਿਹੜੀ ਕਿ ਹੁਣ ਇਹ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਕਾਲ ਰਿਕਾਰਡਿੰਗ ਕੀਤੀ ਜਾਂਦੀ ਹੈ? ਹੁਣ ਇਹਦੇ ਵੱਲੋਂ ਵਿਰੋਧੀਆਂ ਦਾ ਕਹਿਣਾ ਇਹ ਆ ਵੀ ਇਹ AI ਨਾਲ ਬਣਾਈ ਹੋਊ, ਜਿਵੇਂ ਕਿ ਪੱਤਰਕਾਰਾਂ ਦਾ ਕਹਿਣਾ। ਤੇ ਬਾਈ, ਇਹ ਸਾਰੀ ਆਪਣੀ ਜਨਤਾ ਜਨਾਰਦਨ ਆ ਜਿਹੜੀ ਕਿ ਇਹੀ ਫੈਸਲਾ ਕਰੂਗੀ ਵੀ ਤੁਹਾਡਾ ਕੀ ਕਹਿਣਾ। ਕਮੈਂਟ, ਆਪਣੇ ਵਿਚਾਰ ਜ਼ਰੂਰ ਰੱਖੋ ਕਮੈਂਟਾਂ ਦੇ ਵਿੱਚ। ਤਾਂ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਸੀ, ਉਹ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।